ਮੈਨੂੰ ਇੰਜ ਮਹਿਸੂਸ ਹੁੰਦਾ ਵੀ ਜੋ ਚੀਜ਼ ਹੈ ਉਹਨੂੰ ਅਸੀਂ ਸਹੀ ਰੂਪ ਵਿੱਚ ਆਪਣੇ ਤੱਕ ਨਹੀਂ ਲੈ ਕੇ ਜਾਂਦੇ। ਕਿਸੇ ਨੇ ਕੋਈ ਵਰਡ ਬੋਲ ਦਿੱਤਾ, ਉਹ ਵਰਡ ਹੀ ਅਸੀਂ ਗਲਤ ਬਣਾ ਲਿਆ। ਸ਼ਾਇਦ ਕਿਸੇ ਨੇ ਕਿਹਾ ਹੋਵੇਗਾ, ਗੁਰੂ ਕੇ ਸਿੱਖੋ, ਅੱਜ ਲੋੜ ਹੈ ਸਾਹਿਬਜ਼ਾਦਿਆਂ ਵਰਗਾ ਰਸਤਾ ਤੈਅ ਕਰਨ ਦੀ। ਇਹ ਗੱਲ ਤੇ ਬੜੀ ਚੰਗੀ ਹੈ। ਅੱਜ ਲੋੜ ਹੈ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਰਾਹਾਂ ਤੇ ਜਾਣ ਦੀ। ਇਹ ਤੇ ਸਹੀ ਗੱਲ ਹੈ। ਹੁਣ ਰਾਹ ਕੀ ਸੀ? ਉਹੇ ਜਿਹਾ ਸਿਦਕ, ਉਹੀ ਜਿਹੀ ਐਨਰਜੀ, ਉਹੀ ਜਿਹੀ ਪਾਵਰ, ਬੁਲੰਦੀਆਂ ਨੂੰ ਛੂਹਣਾ, ਕਾਮਯਾਬ ਹੋਣਾ, ਐਜੂਕੇਸ਼ਨ, ਸਮਾਜ ਵਿੱਚ ਕੁਝ ਚੇਂਜ ਕਰਨਾ, ਇਹੀ ਤੇ ਰਸਤਾ ਹੈ ਨਾ। ਅਸੀਂ ਕੀ ਕੀਤਾ ਸੀ? ਆਪਣੇ ਕੰਮਾਂ ਤੋਂ ਹਫ਼ਤੇ ਦੀ ਛੁੱਟੀ ਲੈ ਲਈ। ਜਿਹੜੇ ਜਿਹੜੇ ਰਾਹਾਂ ਤੇ guru gobind singh ji ਗਏ ਨੇ, ਉੱਥੋਂ ਮਹਾਰਾਜ ਦੀ ਪਾਲਕੀ ਨਦੀਆਂ ਚੋਂ, ਨਹਿਰਾਂ ਚੋਂ, ਬੇਅਦਬੀਆਂ ਬੇਅਦਬੀਆਂ, ਅਸੀਂ ਉਹ ਅਰਥ ਲੈ ਲਿਆ। ਤੁਹਾਨੂੰ ਕੋਈ ਕਹੇ ਤੁਹਾਨੂੰ ਤੁਹਾਡੇ ਬਾਪ ਪਿਤਾ ਦੇ ਰਾਹਾਂ ਤੇ ਜਾਣ ਦੀ ਜ਼ਰੂਰਤ ਹੈ, ਕੀ ਤੁਸੀਂ ਸਵੇਰੇ ਪਰੌਂਠੀ ਖਾ ਕੇ ਜਿਹੜੇ ਆਫਿਸ ਤੁਹਾਡੇ ਪਿਤਾ ਜੀ ਜਾਂਦੇ ਸੀ ਉੱਥੇ ਜਾਓਗੇ? ਸਾਡੇ ਪਿਤਾ ਜੀ ਦਾ ਰਾਹ ਇਹ ਸੀ। ਮੇਰੇ ਪਿਤਾ ਜੀ ਇੱਥੇ ਕੋਲਡ ਡਰਿੰਕ ਪੀ ਕੇ ਜਾਂਦੇ ਸਨ। ਅਸੀਂ ਰਾਹਾਂ ਦਾ ਮੀਨਿੰਗ ਹੀ ਹੋਰ ਲੈ ਲਿਆ। ਅਸੀਂ ਪਾਲਕੀਆਂ ਝਾੜੀਆਂ ਦੇ ਵਿੱਚੋਂ ਕੱਢਣ ਲੱਗ ਪਏ। ਅਸੀਂ ਕੁੜਤੇ ਪਜਾਮੇ, ਪੈਂਟ ਸ਼ਰਟ ਪਾਏ ਬੱਚੇ, ਬਜ਼ੁਰਗ ਉਹ ਨਦੀ ਦੇ ਵਿੱਚੋਂ ਲੰਘਣ ਲੱਗ ਪਏ। ਵੀਡੀਓ ਦੇਖੋ ਤੁਸੀਂ, ਇਕੱਠ, ਭਾਰੀ ਇਕੱਠ। ਕਹਿੰਦੇ ਜੇ ਗੁਰੂ ਗੋਬਿੰਦ ਸਿੰਘ ਜੀ ਦਾ ਰਾਹ ਸੀ, ਭਲਿਓ ਉਹ ਰਾਹ ਨਹੀਂ ਸੀ। ਰਾਹ ਤੇ ਉਹ ਸੀ, ਪਰ ਉਹ ਕਿਸ ਹੋਰ ਰਾਹ ਦੀ ਗੱਲ ਚੱਲ ਰਹੀ ਹੈ। ਅਸੀਂ ਮੀਨਿੰਗ ਹੀ ਹੋਰ ਲੈ ਲਈ, ਜਿਹਦੇ ਨਾਲ ਘੋਰ ਬੇਮੁਖ ਅਸੀਂ ਹੋ ਚੁੱਕੇ ਹਾਂ। ਇਸੇ ਤਰ੍ਹਾਂ ਅਸੀਂ ਗੁਰਬਾਣੀ ਪੜ੍ਹਨੀ। ਦੋ ਆਫੀਸਰ ਜਾ ਰਹੇ ਸੀ। 2 ਮਿੰਟ ਦੀ ਬੇਨਤੀ, ਮੈਨੂੰ ਪਤਾ ਸਮਾਂ ਥੋੜਾ ਵੱਧ ਲੱਗ ਗਿਆ ਕਿਉਂਕਿ ਅੱਜ ਆਪਾਂ ਥੋੜਾ ਇਤਿਹਾਸ ਵੀ ਸਾਂਝਾ ਕਰਨਾ ਸੀ। ਦੋ ਆਫੀਸਰ ਜਾ ਰਹੇ ਸੀ, ਸਾਹਮਣੇ ਉਹਦਾ ਅੱਗੇ ਕੰਮ ਕਰਨ ਵਾਲਾ ਉਹ ਮਿਲ ਗਿਆ ਆਫੀਸਰ ਨੂੰ। ਉਹਨੇ ਸਲੂਟ ਮਾਰਨਾ ਸੀ, ਉਹਦੀ ਡਿਊਟੀ ਸੀ। ਜਦੋਂ ਉਹਨੇ ਸਲੂਟ ਮਾਰਿਆ, ਦੋ ਆਫੀਸਰ ਸਨ ਬਰਾਬਰ ਦੇ, ਅੱਗੇ ਕੋਈ ਛੋਟਾ ਸਿਪਾਹੀ ਸੀ। ਉਹਨੇ ਸਲੂਟ ਮਾਰਿਆ ਤੇ ਬਿਲਕੁਲ ਐਕਟਿਵ ਹੋ ਕੇ ਨਹੀਂ ਮਾਰਿਆ ਜਿਵੇਂ ਮਾਰਨਾ ਬਣਦਾ ਸੀ। ਉਹਨੇ ਇਸ ਤਰ੍ਹਾਂ ਬਾਂਹ ਕਰਕੇ ਐਵੇਂ ਢਿੱਲੀ ਜਿਹੀ ਕਰਕੇ ਅੱਖ ਤੇ ਲਾ ਕੇ ਛੱਡ ਦਿੱਤੀ। ਦੂਜਾ ਆਫੀਸਰ ਬਹੁਤ ਪਰੇਸ਼ਾਨ ਹੋਇਆ, ਕਹਿੰਦਾ ਯਾਰ ਤੇਰਾ ਮੁਲਾਜ਼ਮ ਆ, ਤੇਰੇ ਹੇਠ ਕੰਮ ਕਰਦਾ ਤੇ ਉਹਨੇ ਸਲੂਟ ਕਿਵੇਂ ਮਾਰਿਆ? ਉਹ ਕਹਿੰਦਾ ਯਾਰ ਮੈਂ ਆ ਬੈਠ, ਤੈਨੂੰ ਮੈਂ ਦੱਸਾਂ, ਅਸਲ 'ਚ ਗਲਤੀ ਮੇਰੀ ਹੈ। ਉਹ ਕਹਿੰਦਾ ਕੀ ਗਲਤੀ ਹੈ? ਕਹਿੰਦਾ ਇੱਕ ਵਾਰੇ ਮੈਨੂੰ ਸਲੂਟ ਮਾਰਨਾ ਭੁੱਲ ਗਿਆ ਸੀ। ਸੁਣਿਓ ਧਿਆਨ ਨਾਲ।
ਫਿਰ ਬੇਨਤੀ ਨੂੰ ਰਿਪੀਟ ਕਰਾਂ, ਦੋ ਅਫੀਸਰ ਜਾ ਰਹੇ ਸੀ, ਉਹਨਾਂ ਦਾ ਅੱਗੇ ਕੋਈ ਮੁਲਾਜ਼ਮ ਛੋਟੇ ਪੱਧਰ ਦਾ, ਛੋਟੀ ਜੋਬ ਵਾਲਾ, ਉਹਨੇ ਸਲੂਟ ਮਾਰਨਾ ਸੀ, ਉਹਨੇ ਸਲੂਟ ਮਾਰਿਆ ਹੈ, ਪਰ ਮਾਰਨ ਦਾ ਤਰੀਕਾ ਕੀ ਸੀ? ਬਾਕੀ ਸਭ ਐਕਟਿਵ ਹੋ ਕੇ ਮਾਰ ਰਹੇ ਸੀ, ਉਹਨੇ ਇਸ ਤਰ੍ਹਾਂ ਢਿੱਲਾ ਜਿਹਾ ਇੱਥੇ ਹੱਥ ਲਾ ਕੇ ਐਵੇਂ। ਉਹ ਦੂਜਾ ਪਰੇਸ਼ਾਨ ਹੋ ਗਿਆ ਵੀ ਤੂੰ ਰੋਜ਼ ਮਿਲਦਾ ਇਹਨੂੰ, ਤੇਰੇ ਹੇਠ ਕੰਮ ਕਰਦਾ, ਵੀ ਇਹਨੇ ਸਲੂਟ ਕਿਵੇਂ ਮਾਰਿਆ? ਕਹਿੰਦਾ, ਆ ਯਾਰ, ਇਹ ਅਸਲ 'ਚ ਮੇਰੀ ਗਲਤੀ ਹੈ। ਉਹ ਕਹਿੰਦਾ, ਕੀ? ਕਹਿੰਦਾ ਜੀ, ਇੱਕ ਦਿਨ ਉਹਨੇ ਮੈਨੂੰ ਸਲੂਟ ਨਹੀਂ ਮਾਰਿਆ ਸੀ, ਇੱਕ ਦਿਨ ਉਹਨੇ ਮੈਨੂੰ ਸਲੂਟ ਨਹੀਂ ਮਾਰਿਆ ਸੀ। ਕਹਿੰਦੇ ਫਿਰ? ਕਹਿੰਦੇ ਮੈਂ ਉਹਨੂੰ ਕਿਹਾ ਸੀ, ਹੁਣ ਤੂੰ ਦਿਹਾੜੀ ਦੇ ਵਿੱਚ 100 ਵਾਰ ਸਲੂਟ ਮਾਰੇਗਾ। ਕਹਿੰਦਾ ਹੁਣ ਉਹ 100 ਵਾਰ ਸਲੂਟ ਮਾਰਦਾ ਮਾਰਦਾ ਥੱਕ ਚੁੱਕਿਆ ਸੀ, ਅਭਿਆਸ ਬਣ ਗਈ, ਸੋ ਇਸ ਤਰ੍ਹਾਂ ਹੀ ਚੱਲ ਪਿਆ, 95, 96 ਤੇ ਹੀ ਹੋ ਗਿਆ ਉਹਦਾ। ਕਹਿੰਦਾ ਹੁਣ ਇਸ ਤਰ੍ਹਾਂ ਉਹਦਾ ਬਣ ਗਿਆ, ਉਹ ਮੇਰੇ ਤੇ ਸਹੀ ਵੱਜਦਾ ਹੀ ਨਹੀਂ, ਕਹਿੰਦਾ ਉਸ ਤੋਂ। ਸ਼ਾਇਦ ਸਾਡੇ ਨਾਲ ਇਸ ਤਰ੍ਹਾਂ ਹੋਇਆ। ਕਿੱਥੇ ਹੋਇਆ ਸੋਚੋ। ਗੁਰੂ ਕੇ ਸਿੱਖਾ, ਤੂੰ ਪਾਠ ਗਲਤ ਕਰਦਾ ਹੈ। ਉਹ ਕਿਸੇ ਨੇ ਕਹਿ ਦਿੱਤਾ ਜੀ ਤੂੰ 100 ਵਾਰ ਕਰ। ਅਸੀਂ 100 ਵਾਰ ਇਹੋ ਜਿਹਾ ਪਾਠ ਕਰਿਆ ਨਾ, ਇਹੋ ਜਿਹਾ ਪਾਠ ਕਰਿਆ, ਹਜ਼ਾਰਾਂ ਗਲਤੀਆਂ ਇਕੱਠੀਆਂ ਕਰ ਲਈਆਂ। ਹੁਣ ਤੇ ਕੋਈ ਵੀ ਆ ਜਾਵੇ, ਜਿਵੇਂ ਉਹਦਾ ਸਲੂਟ ਠੀਕ ਨਹੀਂ ਹੋ ਰਿਹਾ ਨਾ, 100 ਵਾਰ ਕਰ ਕਰ ਪ੍ਰੈਕਟਿਸ ਕਿਹੋ ਜਿਹੀ ਹੋ ਗਈ। ਹੁਣ ਸਾਡਾ ਵੀ ਉਸ ਤਰ੍ਹਾਂ ਹੋ ਗਿਆ ਹੈ। ਸਾਨੂੰ ਲੋੜ ਹੈ ਥੋੜ੍ਹਾ ਜਿਹਾ ਰੁਕਣ ਦੀ, ਥੋੜ੍ਹਾ ਜਿਹਾ ਆਰਾਮ ਨਾਲ ਪੜ੍ਹਨ ਦੀ। ਕਿਸੇ ਕੰਮ ਨੂੰ ਜ਼ਿਆਦਾ ਕਰਨ ਦਾ ਅਰਥ ਇਹ ਹੋ ਜਾਂਦਾ ਹੈ, ਉਹਨੂੰ ਅਸੀਂ ਬੈਸਟ ਕਰੀਏ, ਨਿਖਾਰ ਕੇ ਕਰੀਏ, ਵਧੀਆ ਕਰੀਏ। ਸਾਡੇ ਵਿੱਚ ਜਿੰਨਾ ਅਸੀਂ ਬਹੁਤਾ ਕਰ ਰਹੇ ਹਾਂ, ਉਨਾ ਅਸੀਂ ਸ਼ਾਇਦ ਵਿਗਾੜ ਰਹੇ ਹਾਂ। ਥੋੜ੍ਹੀ ਜਿਹੀ ਸਾਨੂੰ ਇਸ ਪਾਸੇ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਅਸੀਂ ਥੋੜ੍ਹਾ ਜਿਹਾ ਐਕਟਿਵ ਹੋਈਏ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪਿਆਰ ਸਹਿਤ ਨਵਿਆਂ ਨੂੰ ਵੀ ਜੋੜੀਏ ਅਸੀਂ। ਹੋ ਸਕਦਾ ਜੋ ਚੀਜ਼ ਮੈਨੂੰ ਨਹੀਂ ਪਤਾ ਉਹ ਨਵਿਆਂ ਨੂੰ, ਕਿਉਂਕਿ ਅਸੀਂ ਜਿਸ ਰਾਹ ਚੋਂ ਲੰਮਾ ਨਿਕਲ ਕੇ ਆਏ ਹਾਂ, ਨਵਿਆਂ ਕੋਲ ਅਸੀਂ ਤੇ ਪਿਛਲਾ 50 ਸਾਲਾਂ ਦਾ, 20 ਸਾਲਾਂ ਦਾ ਡਿਲੀਟ ਕਰਾਂਗੇ, ਨਵਾਂ ਫੋਲਡਰ ਬਣਾਵਾਂਗੇ। ਨਵਾਂ ਤੇ ਪਹਿਲਾਂ ਹੀ ਨਵਾਂ ਫੋਲਡਰ ਲੈ ਕੇ ਆਇਆ, ਉਹਨੂੰ ਕੁਝ ਡਿਲੀਟ ਕਰਨ ਦੀ ਲੋੜ ਹੀ ਨਹੀਂ। ਪਿਛਲੇ ਡਾਟੇ ਨੂੰ ਡਿਲੀਟ ਕਰਨਾ ਔਖਾ ਹੈ, ਜੋ ਕੁਝ ਜੰਮ ਗਿਆ, ਮੂੰਹ ਤੇ ਚੜ੍ਹ ਗਿਆ, ਔਖਾ ਹੈ। ਨਵਿਆਂ ਨੂੰ ਮੌਕਾ ਦੇਵਾਂਗੇ, ਬਿਠਾਵਾਂਗੇ, ਤੋਰਾਂਗੇ, ਉਹ ਨਵੇਂ ਵਰਡ, ਨਵੀਂ ਸੋਚ, ਥਿੰਕਿੰਗ ਸਾਡੇ ਉੱਤੇ ਅਸਰ ਕਰੇਗੀ।